ਜੇ ਪ੍ਰੇਮ ਨਹੀਂ ਤਾਂ ਪਾਠ ਨਹੀਂ ਹੋ ਸਕੇਗਾ, ਪ੍ਰੇਮ ਨਹੀਂ ਸੇਵਾ ਨਹੀਂ ਹੋ ਸਕੇਗੀ, ਪ੍ਰੇਮ ਨਹੀਂ ਸਤ ਸੰਗ ਨਹੀਂ ਕੀਤਾ ਜਾ ਸਕੇਗਾ। ਔਰ ਬਿਨਾਂ ਪ੍ਰੇਮ ਤੋਂ ਜੋ ਕੁਝ ਵੀ ਮਨੁੱਖ ਕਰੇਗਾ, ਭਾਵੇਂ ਉਹ ਜ਼ੋਰ ਨਾਲ ਕਰ ਤਾਂ ਲਵੇ, ਪਰ ਉਹਦੇ ਪ੍ਰਤੀ ਮਨ ਦੇ ਅੰਦਰ ਦਿਲਚਸਪੀ ਪੈਦਾ ਨਹੀਂ ਹੋਏਗੀ, ਦਿਲਚਸਪੀ ਪੈਦਾ ਨਹੀਂ ਹੋਏਗੀ। ਪ੍ਰੇਮ ਤੋਂ ਸੱਖਣਾ ਕੋਈ ਵੀ ਕੀਤਾ ਹੋਇਆ ਕੰਮ ਜਿਹੜਾ ਉਹ ਬੜਾ ਬੋਝਲ ਜਿਹਾ ਲੱਗਦਾ ਹੈ, ਬੜਾ ਔਖਾ ਲੱਗਦਾ ਹੈ, ਡੰਗ ਟਪਾਊ ਲੱਗਦਾ ਹੈ। ਉਹਨੂੰ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਬੱਧਾ ਚੱਟੀ ਸ਼ਬਦ ਨਾਲ ਡਿਫਾਈਨ ਕਰਦੇ ਨੇ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ। ਕਾਲੇ ਬਰਤਨ ਨੂੰ ਛੂਹਣ ਨਾਲ ਤੇਰੇ ਆਪਣੇ ਚਿੱਟੇ ਜਾਮੇ ਦੇ ਉੱਤੇ ਦਾਗ ਹੀ ਲੱਗਣਾ ਹੈ। ਇਸ ਤਰ੍ਹਾਂ ਇੱਕ ਭਾਰ ਜਿਹਾ ਆਪਣੇ ਉੱਤੇ ਮਨੁੱਖ ਲੱਦ ਕੇ, ਇੱਕ ਪ੍ਰੈਸ਼ਰਾਈਜ਼ ਜਿਹਾ ਹੋ ਕੇ, ਇੱਕ ਬੋਝ ਥੱਲੇ ਦੱਬ ਕੇ ਉਸ ਕੰਮ ਨੂੰ ਅਣਮੰਨੇ ਜਿਹੇ ਮਨ ਨਾਲ ਕਰਦਾ ਹੈ, ਉਸ ਕੰਮ ਨੂੰ ਅਣਮੰਨੇ ਜਿਹੇ ਮਨ ਨਾਲ ਕਰਦਾ ਹੈ। ਜੇ ਤੂੰ ਚਾਹੁੰਦਾ ਨਾ ਵੀ ਦੁਨੀਆ ਦੇ ਪਦਾਰਥਾਂ ਦੀ ਖਿੱਚ, ਵਾਸ਼ਨਾਵਾਂ ਦਾ ਜ਼ੋਰ ਤੇਰੇ ਜੀਵਨ ਚੋਂ ਘਟੇ, ਮੰਦੇ ਖਿਆਲ ਤੇਰੇ ਅੰਦਰੋਂ ਤੇਰਾ ਖਹਿੜਾ ਛੱਡਣ, ਤਾਂ ਤੈਨੂੰ ਆਪਣਾ ਰੁਖ, ਆਪਣਾ ਧਿਆਨ। ਕਬੀਰ ਜੀ ਮਹਾਰਾਜ ਫਰਮਾਉਂਦੇ ਨੇ, ਹੇ ਮਨੁੱਖ, ਜੇ ਤੂੰ ਆਪਣੇ ਹਿਰਦੇ ਵਿੱਚ, ਆਪਣੀ ਸੁਰਤ ਵਿੱਚ ਦੀਨ ਦਾ ਪ੍ਰੇਮ ਪੈਦਾ ਕਰਨਾ ਚਾਹੁੰਦਾ ਹੈ, ਕਿਉਂਕਿ ਕਿਸੇ ਚੀਜ਼ ਦੀ ਕਮਾਈ, ਅਭਿਆਸ ਜਾਂ ਉਹੋ ਜਿਹੇ ਤਾਂ ਹੀ ਬਣਿਆ ਜਾ ਸਕਦਾ ਜੇ ਉਸ ਮਾਰਗ ਦੇ ਪ੍ਰਤੀ, ਰਸਤੇ ਦੇ ਪ੍ਰਤੀ ਸਾਡੇ ਅੰਦਰ ਖਿੱਚ ਹੈ, ਪ੍ਰੇਮ ਹੈ। ਜੇ ਪ੍ਰੇਮ ਨਹੀਂ ਤਾਂ ਪਾਠ ਨਹੀਂ ਹੋ ਸਕੇਗਾ, ਪ੍ਰੇਮ ਨਹੀਂ ਸੇਵਾ ਨਹੀਂ ਹੋ ਸਕੇਗੀ, ਪ੍ਰੇਮ ਨਹੀਂ ਸਤ ਸੰਗ ਨਹੀਂ ਕੀਤਾ ਜਾ ਸਕੇਗਾ। ਔਰ ਬਿਨਾਂ ਪ੍ਰੇਮ ਤੋਂ ਜੋ ਕੁਝ ਵੀ ਮਨੁੱਖ ਕਰੇਗਾ, ਭਾਵੇਂ ਉਹ ਜ਼ੋਰ ਨਾਲ ਕਰ ਤਾਂ ਲਵੇ, ਪਰ ਉਹਦੇ ਪ੍ਰਤੀ ਮਨ ਦੇ ਅੰਦਰ ਦਿਲਚਸਪੀ ਪੈਦਾ ਨਹੀਂ ਹੋਏਗੀ, ਮਨ ਨੂੰ ਸਕੂਨ ਨਹੀਂ ਮਿਲੇਗਾ, ਉਸ ਕੰਮ ਨੂੰ ਕਰਨ ਦਾ ਰਸ ਨਹੀਂ ਆਏਗਾ, ਸਵਾਦ ਨਹੀਂ ਆਏਗਾ। ਪ੍ਰੇਮ ਤੋਂ ਸੱਖਣਾ ਕੋਈ ਵੀ ਕੀਤਾ ਹੋਇਆ ਕੰਮ ਜਿਹੜਾ ਉਹ ਬੜਾ ਬੋਝਲ ਜਿਹਾ ਲੱਗਦਾ ਹੈ, ਬੜਾ ਔਖਾ ਲੱਗਦਾ ਹੈ, ਡੰਗ ਟਪਾਊ ਲੱਗਦਾ ਹੈ। ਉਹਨੂੰ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਬੱਧਾ ਚੱਟੀ ਸ਼ਬਦ ਨਾਲ ਡਿਫਾਈਨ ਕਰਦੇ ਨੇ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਮਹਾਰਾਜ ਕਹਿੰਦੇ ਉਹਦੇ ਵਿੱਚੋਂ ਫਿਰ ਮਨੁੱਖ ਨੂੰ ਕੋਈ ਭਲਾਈ ਵੀ ਨਹੀਂ ਮਿਲਦੀ ਤੇ ਉਹ ਕੰਮ ਕਰਦਿਆਂ ਹੋਇਆਂ ਕੋਈ ਰਸ ਵੀ ਨਹੀਂ ਬਣਦਾ। ਇਸ ਤਰ੍ਹਾਂ ਇੱਕ ਭਾਰ ਜਿਹਾ ਆਪਣੇ ਉੱਤੇ ਮਨੁੱਖ ਲੱਦ ਕੇ, ਇੱਕ ਪ੍ਰੈਸ਼ਰਾਈਜ਼ ਜਿਹਾ ਹੋ ਕੇ, ਇੱਕ ਬੋਝ ਥੱਲੇ ਦੱਬ ਕੇ ਉਸ ਕੰਮ ਨੂੰ ਅਣਮੰਨੇ ਜਿਹੇ ਮਨ ਨਾਲ ਕਰਦਾ ਹੈ ਵੀ ਮਨ ਰਾਜੀ ਨਹੀਂ ਪਰ ਕਰ ਰਿਹਾ।
ਤੇ ਜਦੋਂ ਮਨ ਰਾਜੀ ਨਹੀਂ, ਇਹਦਾ ਮਤਲਬ ਦਿਲਚਸਪੀ ਨਹੀਂ ਹੈ, ਮਨ ਅੰਦਰ ਉਸ ਕੰਮ ਨੂੰ ਇੰਜੋਏ ਕਰਨ ਦੀ ਭਾਵਨਾ ਨਹੀਂ, ਸਵਾਦ ਉਹਦਾ ਰਸ ਮਾਣਨ ਦੀ ਭਾਵਨਾ ਨਹੀਂ। ਜਦੋਂ ਕਿ ਗੁਰਮਤਿ ਦਾ ਮਾਰਗ ਹੈ ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਇਸ ਵਸਤੂ ਨੂੰ ਖਾਂਦਿਆਂ, ਛਕਦਿਆਂ, ਗ੍ਰਹਿਣ ਕਰਦਿਆਂ ਇਸ ਨੂੰ ਭੁੰਚਣਾ ਹੈ, ਇਸ ਦਾ ਸਵਾਦ ਵੀ ਮਾਣਨਾ ਹੈ, ਇਸ ਦਾ ਲਾਹਾ ਵੀ ਲੈਣਾ ਹੈ। ਜਿੱਥੇ ਮੰਜ਼ਿਲ ਵੱਲ ਧਿਆਨ ਦੇਣਾ, ਉੱਥੇ ਰਸਤੇ ਨੂੰ ਇੰਜੋਏ ਵੀ ਕਰਨਾ ਹੈ। ਮੰਜ਼ਿਲ ਹੈ ਪਰਮੇਸ਼ਰ ਨਾਲ ਇਕਸੁਰ ਹੋਣਾ, ਮੰਜ਼ਿਲ ਹੈ ਗੁਰੂ ਦੀ ਜੁਗਤ ਨੂੰ ਆਪਣੇ ਜੀਵਨ ਵਿੱਚ ਵਸਾ ਕੇ ਉਸ ਟੀਚੇ ਤੱਕ ਪਹੁੰਚਣਾ ਜਿਹੜੀ ਮਹਾਰਾਜ ਨੇ ਬਖਸ਼ੀ ਹੈ ਵੀ ਤੂੰ ਦੀਨ ਕਮਾਉਣਾ ਹੈ, ਦੀਨ ਦਾ ਰੂਪ ਹੋਣਾ ਹੈ। ਪਰ ਜਿਹੜਾ ਉਹਦੇ ਰਾਹ 'ਚ ਅਭਿਆਸ ਹੈ, ਜੇ ਉਹਦਾ ਸਵਾਦ ਨਹੀਂ ਆ ਰਿਹਾ ਤੇ ਉਹ ਅਭਿਆਸ ਮੁਕੰਮਲ ਕਿਵੇਂ ਹੋਏਗਾ? ਉਹਦੇ ਪ੍ਰਤੀ ਦਿਲਚਸਪੀ ਹੋਣੀ ਬੜੀ ਜ਼ਰੂਰੀ ਹੈ, ਉਹਦਾ ਸਵਾਦ ਆਉਣਾ ਬੜਾ ਜ਼ਰੂਰੀ ਹੈ। ਸਤਿਗੁਰੂ ਮਹਾਰਾਜ ਉਹਨੂੰ ਫਰਮਾਉਂਦੇ ਨੇ, ਕਹਿੰਦੇ ਨੇ ਕਬੀਰ ਪ੍ਰੀਤ ਏਕ ਸਿਉ ਕੀਐ। ਜਾਂ ਫਿਰ ਪਹਿਲੇ ਸ਼ਲੋਕ ਵਿੱਚ ਆਖਿਆ ਕਬੀਰ ਤਾਂ ਸਿਉ ਪ੍ਰੀਤ ਕਰ, ਉਸ ਨਾਲ ਪ੍ਰੇਮ ਕਰ, ਜਾ ਕੋ ਠਾਕੁਰ ਰਾਮ। ਕਿਹਨਾਂ ਨਾਲ? ਉਹਨਾਂ ਸਤ ਸੰਗੀਆਂ ਨਾਲ। ਭਾਵ ਆਪਣੀ ਦਿਲਚਸਪੀ ਸਤ ਸੰਗੀਆਂ ਦੀ ਸੋਬਤ ਵਿੱਚ ਬੈਠਣ ਦੀ ਬਣਾ। ਜੇ ਤੂੰ ਚਾਹੁੰਦਾ ਨਾ ਵੀ ਦੁਨੀਆ ਦੇ ਪਦਾਰਥਾਂ ਦੀ ਖਿੱਚ, ਵਾਸ਼ਨਾਵਾਂ ਦਾ ਜ਼ੋਰ ਤੇਰੇ ਜੀਵਨ ਚੋਂ ਘਟੇ, ਮੰਦੇ ਖਿਆਲ ਤੇਰੇ ਅੰਦਰੋਂ ਤੇਰਾ ਖਹਿੜਾ ਛੱਡਣ, ਤਾਂ ਤੈਨੂੰ ਆਪਣਾ ਰੁਖ, ਆਪਣਾ ਧਿਆਨ ਸਤ ਸੰਗਤ ਵੱਲ ਕਰਨਾ ਪਏਗਾ। ਉਹਨਾਂ ਜੀਵਾਂ ਦੀ ਸੋਬਤ ਵਿੱਚ ਜਾ ਕੇ ਬੈਠਣਾ ਪਏਗਾ ਜਾਂ ਉਹਨਾਂ ਦੀ ਸੰਗਤ ਲੋੜਨੀ ਪਏਗੀ ਜਿਹੜੇ ਕੇਵਲ ਇੱਕ ਪਰਮੇਸ਼ਰ ਨੂੰ ਪ੍ਰੇਮ ਕਰਨ ਵਾਲੇ ਹਨ। ਤੇ ਜੇ ਤੇਰੀ ਖਿੱਚ ਵਾਸ਼ਨਾ ਨਾਲ ਪ੍ਰੇਮ ਕਰਨ ਵਾਲੇ, ਮੰਦੇ ਅਮਲ ਕਮਾਉਣ ਵਾਲੇ ਲੋਕਾਂ ਦੇ ਕੋਲ ਬੈਠਣ ਦੀ ਏ, ਫਿਰ ਤੂੰ ਦੀਨ ਨਹੀਂ ਕਮਾ ਸਕੇਗਾ। ਕਿਉਂਕਿ ਦੋ ਤਰ੍ਹਾਂ ਦੀ ਸੰਗਤ ਦਾ ਜ਼ਿਕਰ ਮਹਾਰਾਜ ਦੀ ਬਾਣੀ ਨੇ ਕੀਤਾ ਹੈ। ਵੈਸੇ ਕਬੀਰ ਸਾਹਿਬ ਵੀ ਆਪਣੇ ਸ਼ਲੋਕ 'ਚ ਕਹਿੰਦੇ ਨੇ, ਅੱਗੇ ਉਹ ਸ਼ਲੋਕ ਆਏਗਾ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਤੁਸੀਂ ਜਿਹੋ ਜਿਹੀ ਸੋਬਤ ਵਿੱਚ ਬੈਠੋਗੇ, ਉਹੋ ਜਿਹੀ ਕਰਮ ਜਿਹੜੇ ਨੇ ਉਹਨਾਂ ਦਾ ਪ੍ਰਭਾਵ ਤੁਹਾਡੇ ਜੀਵਨ ਤੇ ਪਏਗਾ ਤੇ ਸੰਗਤ ਦੀ ਰੰਗਤ ਦੇ ਨਾਲ ਤੁਸੀਂ ਰੰਗੇ ਜਾਓਗੇ ਤੇ ਉਹੋ ਜਿਹਾ ਹੀ ਤੁਹਾਡਾ ਆਪਣਾ ਜੀਵਨ ਵੀ ਬਣੇਗਾ ਜਿਹੋ ਜਿਹੀ ਤੁਸੀਂ ਸੋਹਬਤ ਜਾਂ ਸੰਗਤ ਮਾਣਦੇ ਹੋ। ਇਸੇ ਕਰਕੇ ਮਹਾਰਾਜ ਨੇ ਬਾਣੀ ਵਿੱਚ ਸਾਕਤ ਸੰਗ ਨਾ ਕੀਜੀਐ ਦੂਰੈ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਕਹਿੰਦੇ ਨੇ ਕਾਲੇ ਬਰਤਨ ਨੂੰ ਛੂਹਣ ਨਾਲ ਤੇਰੇ ਆਪਣੇ ਚਿੱਟੇ ਜਾਮੇ ਦੇ ਉੱਤੇ ਦਾਗ ਹੀ ਲੱਗਣਾ ਹੈ। ਇਸ ਕਰਕੇ ਇਹੋ ਜਿਹੀ ਸੋਹਬਤ ਤੋਂ ਦੂਰ ਰਹਿ। ਸਾਕਤ ਭਾਵ ਸੱਚ ਤੋਂ ਟੁੱਟਾ ਹੋਇਆ ਮਨੁੱਖ ਜਿਹੜਾ ਉਹਦੀ ਨੇੜਤਾ ਵਿੱਚ ਤੈਨੂੰ ਸਹਿਜ ਕਿਵੇਂ ਆ ਸਕਦਾ ਹੈ, ਸੰਤੋਖ ਕਿਵੇਂ ਆ ਸਕਦਾ ਹੈ, ਉੱਚੇ ਗੁਣਾਂ ਦਾ ਵਾਸ ਤੇਰੇ ਜੀਵਨ 'ਚ ਕਿਵੇਂ ਹੋ ਸਕਦਾ, ਜਦੋਂ ਕਿ ਉਹ ਆਪ ਹੀ ਇਹਨਾਂ ਚੀਜ਼ਾਂ ਤੋਂ ਸੱਖਣਾ ਤੇ ਖਾਲੀ ਹੈ।